ਲਓ ਜੀ ਮਿੱਤਰੋ, ਅੱਜ ਦੇ ਵਲੋਗ ਦੀ ਕਰਦੇ ਆਪਾਂ ਸ਼ੁਰੂਆਤ। ਆਹ ਆਪਣਾ ਵੱਡੇ ਮੁਰਗੇ ਤੇ ਵੱਡੇ ਚੂਚਿਆਂ ਦਾ ਖੁੱਡਾ ਇਹ ਇਹ ਆਪਾਂ ਹੁਣ ਖੋਲ ਦਿੰਨੇ ਆ। ਦੇਖੋ ਮਿੱਤਰੋ, ਕਰੋ ਚੈੱਕ। ਉਹ ਮਿੱਤਰੋ, ਇਹ ਆਪਣੇ ਵੱਡੇ ਮੁਰਗੇ ਤੇ ਚੂਚੇ ਜਿਹੜੇ ਵੱਡੇ ਸੀਗੇ, ਉਹ ਆਪਾਂ ਅੱਡ ਕੀਤੇ ਹੋਏ ਸਾਰੇ। ਦੇਖੋ, ਕਰੋ ਚੈੱਕ ਇਹਨਾਂ ਨੂੰ ਵੀ। ਠੀਕ ਠਾਕ ਨੇ ਮਿੱਤਰੋ ਇਹ ਵੀ ਸਾਰੇ ਜਾਨਵਰ ਆਪਣੇ। ਤੇ ਇੱਕ ਦੋ ਚੂਚੇ ਸੀਗੇ ਆਪਣੇ ਐਕਸਪਾਇਰ ਹੋ ਗਏ ਸੀਗੇ, ਉਹ ਉਹਨਾਂ ਦੀ ਅੱਖਾਂ ਖਰਾਬ ਹੋ ਗਈਆਂ ਸੀ ਤੇ ਇੱਕ ਦੋਆਂ ਦੀਆਂ ਮੂੰਹ ਪੱਟ ਪੱਟ ਕੇ ਸਾਹ ਲੈਂਦੇ ਸੀ, ਕਿਉਂਕਿ ਗਰਮੀ ਬਹੁਤ ਹੈਗੀ ਹੈ ਇਹਦੇ ਕਰਕੇ। ਦੇਖੋ ਮਿੱਤਰੋ, ਕਰੋ ਚੈੱਕ। ਇਹ ਵੀ ਸਾਰੇ ਠੀਕ ਠਾਕ ਨੇ ਮਿੱਤਰੋ। ਵੱਡੇ ਮੁਰਗੇ ਆ ਫਿਰਦੇ ਉੱਧਰ, ਅਸੀਲ ਮੁਰਗੀਆਂ ਦੋਨੇ, ਉਹ ਮੁਰਗਾ ਤੇ ਉੱਧਰ ਵੱਡਾ ਮੁਰਗਾ ਤੇ ਮੁਰਗੀ। ਹੁਣ ਤੁਹਾਨੂੰ ਵਿਖਾਉਂਦੇ ਆ ਮਿੱਤਰੋ ਆਪਣੇ ਛੋਟੇ ਚੂਚੇ, ਉਹ ਵੀ ਆਪਾਂ ਖੋਲਾਂਗੇ, ਉਹ ਵੀ ਵਿਖਾਉਂਦੇ ਆ ਤੁਹਾਨੂੰ। ਲਓ ਮਿੱਤਰੋ, ਆਪਾਂ ਇਹਨਾਂ ਨੂੰ ਹੁਣ ਪਾਉਂਦੇ ਹਾਂ ਚੂਰੀ। ਦੇਖੋ ਮਿੱਤਰੋ, ਆਹ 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 ਬੜੇ ਸ਼ੌਂਕ ਨਾਲ ਖਾਂਦੇ ਇਹ। ਦੇਖੋ, ਕਰੋ ਚੈੱਕ, ਬਹੁਤ ਸ਼ੌਂਕ ਨਾਲ ਖਾਂਦੇ ਇਹ ਚੂਰੀ। ਤੇ ਜੇ ਆਪਾਂ ਰੋਟੀਆਂ ਪਾਈ ਰੱਖੀਏ ਨਾ ਇਕੱਲੀਆਂ, ਤਾਂ ਵੀ ਖੁਸ਼ ਰਹਿੰਦੇ ਇਹ, ਕਿਉਂਕਿ ਨਾ ਇੰਨਾ ਦਲੀਆ ਖਾ ਕੇ ਰਾਜੀ ਨਹੀਂ, ਇੰਨੀ ਫੀਡ ਖਾ ਕੇ ਰਾਜੀ ਨਹੀਂ, ਜਿੰਨੀ ਬਾਹਰ ਦੀ ਚੀਜ਼ ਜਿਵੇਂ ਰੋਟੀ ਵਗੈਰਾ ਖਾ ਕੇ ਰਾਜੀ ਆ। ਠੀਕ ਆ ਨਾ ਮਿੱਤਰੋ, ਕਰੋ ਚੈੱਕ। ਦੇਖੋ ਕਿਵੇਂ ਭੱਜ ਭੱਜ ਪੈਂਦੇ ਆ। ਇਹਨਾਂ ਨੂੰ ਵੈਸੇ ਕੋਈ ਚੀਜ਼ ਨਹੀਂ ਇਹਨਾਂ ਨੂੰ ਵਧੀਆ ਲੱਗਦੀ, ਤੇ ਰੋਟੀ ਬਹੁਤ ਸ਼ੌਂਕ ਨਾਲ ਖਾਂਦੇ ਇਹ, ਚੂਰੀ ਟਾਈਪ, ਚੂਰੀ ਕਰਕੇ ਬਣਾ ਕੇ ਵਧੀਆ, ਬਹੁਤ ਵਧੀਆ ਤਰੀਕੇ ਨਾਲ ਖਾਂਦੇ ਇਹ। ਲਓ ਮਿੱਤਰੋ, ਆਹ ਛੋਟੇ ਚੂਚੇ ਵੀ ਖੋਲ੍ਹਤੇ ਸੀਗੇ ਆਪਾਂ, ਕਰੋ ਚੈੱਕ ਇਹਨਾਂ ਨੂੰ ਵੀ। ਅੱਧੇ ਤਾਂ ਬਾਹਰ ਚਲੇ ਗਏ, ਅੱਧੇ ਅੰਦਰ ਹੀ ਹੈ। ਦੇਖੋ ਮਿੱਤਰੋ, ਇਹ ਆਪਣੇ ਸਭ ਤੋਂ ਛੋਟੇ ਚੂਚੇ ਮਿੱਤਰੋ, ਇਹਨਾਂ ਨੂੰ ਬਾਹਰ ਕੱਢਤਾ ਆਪਾਂ। ਕਰੋ ਚੈੱਕ ਇਹਨਾਂ ਨੂੰ ਵੀ, ਇਹਨਾਂ ਨੂੰ ਵੀ ਆਪਾਂ ਚੂਰੀ ਪਾ ਦਿੰਨੇ ਆ। ਆਓ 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 ਆਓ। ਦੇਖੋ ਮਿੱਤਰੋ, ਕਰੋ ਚੈੱਕ, ਇਹ ਆਪਣੇ ਸਭ ਤੋਂ ਛੋਟੇ ਚੂਚੇ ਮਿੱਤਰੋ। ਦੇਖੋ, ਇਹ ਵੀ ਸਾਰੇ ਠੀਕ ਠਾਕ ਨੇ ਮਿੱਤਰੋ, ਵਧੀਆ ਓਕੇ ਦੀ ਰਿਪੋਰਟ ਹੈ। ਇਹਨਾਂ ਦੇ ਵੀ ਆਪਾਂ ਪਾਣੀ ਪੂਣੀ ਚੇਂਜ ਕਰ ਦਿੰਦੇ ਹਾਂ, ਫੀਡਰ ਫੂਡਰ ਧੋ ਦਿੰਦੇ ਹਾਂ ਤੇ ਚੂਰੀ ਆਪਾਂ ਇਹਨਾਂ ਨੂੰ ਪਾ ਦਿੰਦੇ ਹਾਂ। ਠੀਕ ਹੈ ਮਿੱਤਰੋ, ਇਸ ਤੋਂ ਬਾਅਦ ਤੁਹਾਨੂੰ ਵਿਖਾਵਾਂਗੇ ਕਬੂਤਰ ਆਪਣੇ। ਠੀਕ ਹੈ ਜੀ, ਕਰੋ ਚੈੱਕ ਇਹਨਾਂ ਨੂੰ ਵੀ। ਲਓ ਵੀ ਮਿੱਤਰੋ, ਕਰੇਟਾਂ ਕਰਤੀਆਂ ਸੀ ਆਪਾਂ ਸਾਫ਼ ਸਾਰੀਆਂ ਵਧੀਆ ਤਰੀਕੇ ਨਾਲ। ਹੁਣ ਪਾ ਦਿੰਦੇ ਹਾਂ ਆਪਾਂ ਦਾਣੇ ਇਹਨਾਂ ਨੂੰ। ਇਹਨਾਂ ਦੇ ਵਿੱਚ ਪਾ ਤੇ ਦਾਣੇ, ਤਿੰਨਾਂ 'ਚ ਪਾ ਦਿੰਦੇ ਹਾਂ। ਜਿੰਨੇ ਕਬੂਤਰ ਹੈਗੇ ਹਰ ਖੁੱਡੇ 'ਚ ਉਸ ਹਿਸਾਬ ਨਾਲ ਆਪਾਂ ਪਾ ਦਿੰਦੇ ਹਾਂ, ਕਿਉਂਕਿ ਆਪਣੇ ਕੋਲ ਕਬੂਤਰੀਆਂ ਜ਼ਿਆਦਾ ਹੈਗੀਆਂ, ਕਬੂਤਰ ਘੱਟ ਹੈਗੇ ਆ, ਉਸ ਹਿਸਾਬ ਨਾਲ ਆਪਾਂ ਪਾਤੀ। ਠੀਕ ਹੈ ਮਿੱਤਰੋ, ਇਹਦੇ 'ਚ ਹੋਰ ਪਾ ਦਿੰਦੇ ਹਾਂ, ਵੱਡੇ ਖੁੱਡੇ 'ਚ ਰੱਖਾਂਗੇ। ਤੇ ਆਹ ਹੋ ਗਿਆ ਆਪਣਾ ਸਿਸਟਮ ਤਿਆਰ। ਠੀਕ ਹੈ ਮਿੱਤਰੋ, ਤਿੰਨਾਂ ਕਰੇਟਾਂ 'ਚ ਪਾਤੇ ਦਾਣੇ, ਹੁਣ ਆਪਾਂ ਇਹਨਾਂ ਨੂੰ ਅੰਦਰ ਰੱਖ ਦਿੰਦੇ ਹਾਂ। ਲੋ ਵੀ ਮਿੱਤਰੋ, ਇਹ ਆਪਾਂ ਹੁਣ ਵੱਡੇ ਕਬੂਤਰ ਰੱਖ ਦਿੰਦੇ ਹਾਂ। ਇਹ ਆਪਣੇ ਵੱਡੇ ਕਬੂਤਰ ਹੈ ਮਿੱਤਰੋ ਸਾਰੇ, ਕਰੋ ਚੈੱਕ। ਇਹ ਸਾਰੇ ਆਪਣੇ ਵੱਡੇ ਕਬੂਤਰ ਹੈ ਮਿੱਤਰੋ। ਠੀਕ ਹੈ ਜੀ, ਹੁਣ ਇਹਨਾਂ ਦੇ ਜੋੜੇ ਆਪਾਂ ਲਾ ਦੇਣੇ ਆ, ਦੋ ਤਿੰਨ ਜੋੜੇ ਹੋਰ ਲਾਣੇ ਆ, ਦੋ ਤਿੰਨ ਤਾਂ ਲੱਗੇ ਹੋਏ ਆ। ਠੀਕ ਹੈ ਮਿੱਤਰੋ, ਕਰੋ ਚੈੱਕ ਜਾਨਵਰ ਆਪਣੇ, ਆਹ ਆਪਣੇ ਸਾਰੇ ਵੱਡੇ ਕਬੂਤਰ ਹੈ ਮਿੱਤਰੋ। ਠੀਕ ਹੈ ਜੀ, ਹੁਣ ਤੁਹਾਨੂੰ ਵਿਖਾਉਂਦੇ ਆ ਆਪਣੇ ਕਬੂਤਰਾਂ ਵਾਲਾ ਖੁੱਡਾ, ਨਾਲੇ ਦਾਣੇ ਰੱਖ ਦਿੰਦੇ ਆ ਅੰਦਰ। ਠੀਕ ਹੈ ਮਿੱਤਰੋ, ਕਰੋ ਚੈੱਕ। ਲਓ ਮਿੱਤਰੋ, ਇਹ ਆਪਣੀਆਂ ਕਬੂਤਰੀਆਂ ਵਾਲਾ ਖੁੱਡਾ, ਆਹ ਦਾਣੇ ਪਏ ਆ, ਦਾਣੇ ਇਹਨਾਂ ਨੂੰ ਆਪਾਂ ਰੱਖ ਦਿੰਦੇ ਆ। ਠੀਕ ਹੈ ਮਿੱਤਰੋ, ਆਹ ਲਓ ਜੀ ਚੱਕੋ। ਇਹ ਆਪਣੀਆਂ ਵੱਡੀਆਂ ਕਬੂਤਰੀਆਂ ਹੈਗੀਆਂ ਮਿੱਤਰੋ ਸਾਰੀਆਂ, ਕਰੋ ਚੈੱਕ ਮਿੱਤਰੋ। ਆਹ ਫੋਕੇ ਆਂਡੇ ਵੀ ਲਾ ਰੱਖੇ ਕਈਆਂ ਕਬੂਤਰੀਆਂ ਨੇ, ਇੱਕ ਉਧਰ ਬੈਠੀ ਹੈ, ਇੱਕ ਉਧਰ ਚੁੰਡ 'ਚ ਵੀ ਲਾ ਰੱਖੇ ਆਂਡੇ, ਉਧਰ ਵੀ ਲਾ ਰੱਖੇ ਹੈ। ਆਹ ਦੇਖੋ ਮਿੱਤਰੋ, ਕਰੋ ਚੈੱਕ। ਇਹ ਆਪਣੀਆਂ ਵੱਡੀਆਂ ਕਬੂਤਰੀਆਂ ਨੇ ਮਿੱਤਰੋ ਸਾਰੀਆਂ। ਦੇਖੋ, ਦਾਣੇ ਪਾਤੇ ਇਹਨਾਂ ਨੂੰ, ਪਾਣੀ ਆਪਾਂ ਇਹਨਾਂ ਦਾ ਚੇਂਜ ਕਰ ਦਿੰਨੇ ਆ। ਠੀਕ ਹੈ ਮਿੱਤਰੋ, ਕਰੋ ਚੈੱਕ। ਇਹ ਵੀ ਸਾਰੇ ਠੀਕ ਠਾਕ ਨੇ ਮਿੱਤਰੋ। ਇੱਕ ਕਬੂਤਰੀ ਹੈਗੀ ਹੈ, ਉਹਦੀ ਅੱਖ ਥੋੜ੍ਹੀ ਜਿਹੀ ਖਰਾਬ ਹੈ, ਉਹ ਵੈਸੇ ਤਾਂ ਸੈੱਟ ਹੋ ਗਈ, ਦਵਾਈ ਪਾਣੀ ਪਾਉਂਦੇ ਹਾਂ ਉਹਦੇ ਅੱਖ 'ਚ, ਤੇ ਬਾਕੀ ਤੁਹਾਨੂੰ ਵਿਖਾਵਾਂਗੇ ਬਾਅਦ 'ਚ। ਉਹ ਵਾਲੀ ਕਬੂਤਰੀ ਉਹ ਬੈਠੀ ਆਂਡਿਆਂ 'ਤੇ ਬੈਠੀ ਮਿੱਤਰੋ ਕਬੂਤਰੀ ਉਹ। ਦੇਖੋ, ਇਹਦੀ ਨਾ ਅੱਖ ਖਰਾਬ ਹੈ, ਹੁਣ ਤਾਂ ਠੀਕ ਹੈ, ਪਹਿਲਾਂ ਤਾਂ ਖੁੱਲ੍ਹਦੀ ਨਹੀਂ ਸੀਗੀ ਅੱਖ, ਤੇ ਠੀਕ ਹੈ ਮਿੱਤਰੋ ਹੁਣ ਲਗਭਗ। ਠੀਕ ਹੈ ਮਿੱਤਰੋ, ਕਰੋ ਚੈੱਕ। ਇਹ ਆਪਣੀਆਂ ਕਬੂਤਰੀਆਂ ਸੀਗੀਆਂ ਵੱਡੀਆਂ। ਹੁਣ ਤੁਹਾਨੂੰ ਵਿਖਾਉਂਦੇ ਹਾਂ ਆਪਾਂ ਬੱਚਿਆਂ ਵਾਲਾ ਖੁੱਡਾ, ਜਿਹੜਾ ਆਪਣਾ ਛੋਟਾ ਖੁੱਡਾ, ਤਿੰਨ ਜੋੜੇ ਲਾਏ ਹੋਏ ਇਹਦੇ 'ਚ, ਉਹ ਵਿਖਾਉਂਦੇ ਹਾਂ ਹੁਣ ਤੁਹਾਨੂੰ। ਠੀਕ ਹੈ ਮਿੱਤਰੋ।
ਲਓ ਜੀ ਮਿੱਤਰੋ, ਇਹ ਆਪਣੀਆਂ ਜੋੜੇ ਵਾਲਾ ਖੁੱਡਾ ਹੈ ਮਿੱਤਰੋ, ਠੀਕ ਹੈ। ਲਓ ਜੀ, ਦਾਣੇ ਇਹਨਾਂ ਨੂੰ ਆਪਾਂ ਰੱਖ ਦਿੰਨੇ ਆ। ਲਓ ਮਿੱਤਰੋ, ਇਹ ਬੱਚੇ, ਇਹ ਬੱਚਾ ਵੀ ਠੀਕ ਠਾਕ ਆ ਮਿੱਤਰੋ। ਤੇ ਉਹ ਕਬੂਤਰ ਨੇ ਵੇਖੋ ਮਿੱਤਰੋ ਆਂਡੇ ਦੁਬਾਰਾ ਧਰ ਲਏ। ਆ ਇਹਦੇ ਬੱਚੇ ਸੀਗੇ, ਇੱਕ ਆਹ ਬੱਚਾ, ਇੱਕ ਆਹ ਬੱਚਾ ਜਿਹੜਾ ਪਾਣੀ ਦੇ ਵਿੱਚ ਬੈਠਾ। ਇਹ ਬੱਚਾ ਨਾ ਵੈਸੇ ਢਿੱਲਾ ਹੈ, ਇਹਦੇ ਫੰਗ ਖਾ ਗਏ ਸੀ ਕਬੂਤਰ। ਆਹ ਤਾਂ ਠੀਕ ਠਾਕ ਹੈ ਮਿੱਤਰੋ। ਤੇ ਇਹਦੇ ਇਹਦੇ ਇਸੇ ਬੱਚੇ ਦੇ ਮਾਂ ਪਿਓ ਨੇ ਕਬੂਤਰੀ ਨੇ ਆਂਡੇ ਧਰ ਲਏ ਮਿੱਤਰੋ। ਆ ਵੇਖੋ ਇੱਧਰ, ਕਰੋ ਚੈੱਕ। ਲਓ ਮਿੱਤਰੋ, ਇੱਧਰ ਇਹਨੇ ਵੀ ਬੱਚੇ ਕੱਢਤੇ, ਰੱਬ ਦਾ ਸ਼ੁਕਰ ਹੈ। ਠੀਕ ਹੈ ਮਿੱਤਰੋ, ਆਪਾਂ ਤਾਂ ਪਤਾ ਅੱਜ ਲੱਗਿਆ, ਕੱਲ ਰਾਤ ਦੇ ਕੱਢੇ ਹੋਏ ਆ ਮੈਨੂੰ ਲੱਗਦਾ ਬੱਚੇ ਇਹ। ਦੇਖੋ ਮਿੱਤਰੋ, ਕਰੋ ਚੈੱਕ। ਦੇਖੋ ਮਿੱਤਰੋ, ਇਹ ਆਪਣੇ ਜੋੜਿਆਂ ਵਾਲਾ ਕਬੂਤਰ ਖੁੱਡਾ ਹੈਗਾ, ਤਿੰਨ ਜੋੜੇ ਲਾਏ ਹੋਏ ਇਹਦੇ 'ਚ। ਇੱਕ ਨੇ ਬੱਚੇ ਕੱਢਤੇ ਤੇ ਉਹਨੇ ਦੁਬਾਰਾ ਆਂਡੇ ਧਰਤੇ ਉੱਧਰ, ਠੀਕ ਹੈ। ਇੱਕ ਨੇ ਦੋ ਆਂਡੇ ਲਾਏ ਸੀਗੇ ਤੇ ਬੱਚਾ ਇੱਕ ਕੱਢਿਆ ਮਿੱਤਰੋ, ਕਾਲਾ ਚੀਨਾ ਜਿਹਾ ਹੈਗਾ, ਇਹ ਗੋਲਾ ਜਿਹਾ ਲੱਗਦਾ। ਤੇ ਆਹ ਦੇਖੋ ਮਿੱਤਰੋ, ਕਰੋ ਚੈੱਕ ਆਪਣੇ ਜੋੜੇ, ਠੀਕ ਹੈ ਮਿੱਤਰੋ। ਤੇ ਮਿੱਤਰੋ, ਡੇਲੀ ਦੀ ਵੀਡੀਓ ਜਾਂ ਅਪਡੇਟ ਵੇਖਣ ਵਾਸਤੇ ਨਾ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ। ਆਪਾਂ ਡੇਲੀ ਦੀ ਅਪਡੇਟ ਪਾਇਆ ਕਰਾਂਗੇ ਮਿੱਤਰੋ, ਜੋ ਵੀ ਆਪਣੇ ਕੋਲ ਹੋਇਆ ਕਰੂਗੀ। ਕਰੋ ਚੈੱਕ। ਠੀਕ ਹੈ ਮਿੱਤਰੋ, ਅੱਜ ਦੇ ਲਈ ਇੰਨਾ ਹੀ, ਫਿਰ ਮਿਲਦੇ ਆਪਾਂ।